ਗੰਜਾਪਣ ਬਹੁਤ ਆ, ਉਹਦੇ ਵਾਸਤੇ ਕੋਈ ਨੁਸਖਾ ਦੱਸੋ ਜੀ।
ਉਹਦੇ ਵਾਸਤੇ ਤੇਲ ਆ ਜੀ।
ਅੱਛਾ ਜੀ।
ਤੇਲ ਘਰੇ ਬਣਾ ਸਕਦੇ ਹਾਂ।
ਅੱਛਾ ਜੀ।
ਕੋਈ ਬਹੁਤੀਆਂ ਜ਼ਿਆਦਾ ਜੜੀਆਂ ਬੂਟੀਆਂ ਨਹੀਂ ਹੈਗੀਆਂ।
ਜੀ।
ਅਤੇ ਇਹਦੇ ਵਿੱਚ ਤੁਸੀਂ ਲੈ ਲਓ ਤਿਲਾਂ ਦਾ ਤੇਲ।
ਤਿਲਾਂ ਦਾ ਤੇਲ, ਹਾਂਜੀ।
ਤਿਲਾਂ ਦਾ ਤੇਲ ਲੈ ਲਓ ਜਿੰਨਾ ਤੁਹਾਨੂੰ ਲੋੜ ਆ।
ਠੀਕ ਹੈ ਜੀ।
ਅਤੇ ਕਿੱਲੋ ਲੈ ਲਓ, ਅੱਧਾ ਕਿੱਲੋ ਲੈ ਲਓ, ਪਾਈਆ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇੱਕ ਹੁੰਦੇ ਆ ਕੌੜ ਤੁੰਬੇ।
ਕੌੜ ਤੁੰਬੇ ਜੀ।
ਕੌੜ ਤੁੰਬੇ ਹੁੰਦੇ ਆ।
ਠੀਕ ਹੈ ਜੀ।
ਕੌੜ ਤੁੰਬੇ ਦੇ ਬੀਜ ਲੈ ਲਓ।
ਠੀਕ ਹੈ ਜੀ।
ਬੀਜ ਧੋ ਲਓ, ਸਾਫ਼ ਕਰ ਲਓ, ਜਿੱਦਾਂ ਆਪਾਂ ਕਣਕ ਸਾਫ਼ ਕਰਦੇ ਹਾਂ।
ਠੀਕ ਹੈ ਜੀ।
ਇੱਕ ਕਣਕ ਦਾ ਪੀਹਣਾ ਕਰਦੇ ਨਾ, ਉੱਕਣ ਸਾਫ਼ ਕਰ ਲਓ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦਾ ਜਾ ਕੇ ਸਪੈਲਰ ਲੱਗੇ ਹੁੰਦੇ ਆ ਚੱਕੀਆਂ 'ਤੇ, ਛੋਟੇ ਛੋਟੇ ਸੈਲਰ ਸਪੈਲਰ ਲੱਗੇ ਹੁੰਦੇ ਆ।
ਠੀਕ ਹੈ ਜੀ।
ਥੋੜ੍ਹੀ ਇੱਕ ਕਿੱਲੋ ਦਾ, ਦੋ ਕਿੱਲੋ ਦਾ, ਤਿੰਨ ਕਿੱਲੋ ਦਾ ਇੱਕਣ ਤੇਲ ਕੱਢ ਦਿੰਦੇ ਆ।
ਠੀਕ ਹੈ ਜੀ।
ਉੱਥੇ ਜਾ ਕੇ ਤੇਲ ਕਢਾ ਲਓ ਕੌੜ ਤੁੰਬੇ ਦੇ ਬੀਜਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿੱਕਣ ਮੰਨ ਲਓ ਆਪਣੇ ਕੋਲ ਕਿੱਲੋ ਤੇਲ ਆ ਤਿਲਾਂ ਦਾ,
ਹਾਂਜੀ ਹਾਂ।
ਉਹਦੇ ਵਿੱਚ ਆਪਾਂ ਨੇ ਕੌੜ ਤੁੰਬੇ ਦਾ ਤੇਲ ਆ ਜਿਹੜਾ ਬੀਜਾਂ ਦਾ ਤੇਲ ਆ, ਇੰਦਰਾਇਣ ਕਹਿੰਦੇ ਆ ਇਹਨੂੰ, ਇੰਦਰਾਇਣ।
ਹਾਂਜੀ ਹਾਂ। ਅੱਛਾ ਜੀ।
ਅਤੇ ਸੌ ਗ੍ਰਾਮ ਪਾ ਦਿਓ।
ਠੀਕ ਹੈ ਜੀ।
ਸੌ ਗ੍ਰਾਮ ਪਾ ਕੇ ਇਹਨੂੰ ਕਿਸੇ ਕੰਚ ਦੀ ਬੋਤਲ ਦੇ ਵਿੱਚ ਪਾ ਕੇ ਰੱਖ ਦਿਓ ਹਿਲਾ ਕੇ।
ਠੀਕ ਠੀਕ ਹੈ ਜੀ।
ਅਤੇ ਇੱਕ ਵਾਰ ਉਹਨੂੰ ਗਰਮ ਕਰ ਲਓ ਥੋੜ੍ਹਾ ਜਿਹਾ, ਮਿਕਸ ਹੋ ਜੂ ਚੰਗੀ ਤਰ੍ਹਾਂ, ਸਾਫ਼ ਹੋ ਜੂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਕੱਪੜੇ 'ਚ ਉਹਨੂੰ ਛਾਣ ਲਓ, ਮਲਮਲ ਦਾ ਕੱਪੜਾ ਲੈ ਕੇ, ਅਤੇ ਬੋਤਲ 'ਚ ਪਾ ਕੇ ਰੱਖ ਲਓ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਦੇ ਵਾਲ ਝੜਦੇ ਆ, ਟੁੱਟਦੇ ਆ, ਗੰਜਾ ਪਾਣਾ, ਅਤੇ ਇੱਕ ਹਫ਼ਤਾ ਲਗਾਤਾਰ ਲਾਓ
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੜ੍ਹਾਂ 'ਚ।
ਅੱਛਾ ਜੀ।
ਜਿੱਕਣ ਚੀਰਵੀਂ ਕੱਢਦੇ ਨੇ, ਚੀਰਵੀਆਂ ਐਂ ਬੁੜੀਆਂ ਕੱਢਦੀਆਂ ਹੁੰਦੀਆਂ ਵੀ ਇੱਦਾਂ ਕੱਢ ਕੇ ਇੱਦਾਂ ਇੱਦਾਂ ਲਾਓ ਰੋਜ਼ਾਨਾ ਸੱਤ ਦਿਨ।
ਹਾਂ। ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੱਤ ਦਿਨਾਂ ਦੇ ਤੁਹਾਡੇ ਵਾਲ ਝੜਨੇ ਬੰਦ ਹੋ ਜਾਣੇ ਆ।
ਠੀਕ ਹੈ ਜੀ।
ਸੱਤ ਦਿਨਾਂ ਬਾਅਦ ਜ਼ਿਆਦਾ ਆਪਾਂ ਨੂੰ ਲੋੜ ਆ ਫਿਰ ਲਾ ਲਓ, ਦੂਏ ਦਿਨ, ਤੀਏ ਦਿਨ, ਜਦ ਵੀ ਲੋੜ ਆ ਲਾਈ ਚੱਲੋ।
ਠੀਕ ਹੈ ਜੀ।
ਤੁਸੀਂ ਇਹਨੂੰ ਇਸਤੇਮਾਲ ਕਰੀ ਚੱਲੋ।
ਠੀਕ ਹੈ ਜੀ।
ਵਾਲ ਤੁਹਾਡੇ ਜੇ ਮੰਨ ਲਓ ਤੁਹਾਡੇ ਦਸ ਇੰਚ ਆ,
ਹਾਂਜੀ ਹਾਂ।
ਤਾਂ ਇੱਕ ਸਾਲ 'ਚ ਪੱਚੀ ਛੱਬੀ ਇੰਚ ਹੋ ਜਾਂਦੇ ਆ ਹਾਂ, ਜਿਹੜੇ ਕੁੜੀਆਂ ਦੇ ਝੜ ਜਾਂਦੇ ਆ।
ਵਾਲ ਜੀ।
ਸਾਡੇ ਕੋਲ ਬਹੁਤ ਬਣਵਾ ਕੇ ਲੈ ਕੇ ਜਾਂਦੇ ਆ।
ਕਿਆ ਬਾਤ। ਠੀਕ ਹੈ, ਤੁਹਾਡੇ ਕੋਲ ਬਣਿਆ ਬਣਾਇਆ ਮਿਲਦਾ ਇਹ?
ਜਿਹੜਾ ਕੋਈ ਦੂਰ ਦਾ ਨਹੀਂ ਆ ਸਕਦਾ, ਉਹ ਤੇਲ ਬਣਾ ਸਕਦਾ ਘਰੇ,
ਹਾਂਜੀ। ਹਾਂਜੀ। ਅੱਛਾ, ਘਰੇ ਬਣਾ ਸਕਦਾ ਨਾ।
ਘਰੇ ਬਣਾ ਸਕਦਾ।
ਠੀਕ।